ਕੇ ਗਏ ਅਸਿਸਟੈਂਟ ਪ੍ਰੋਫੈਸਰ ਦੇ ਤੌਰ ਤੇ ਅ, ਭਰਤੀ ਹੋਇਆ ਇੱਕ ਜੋੜਾ ਜੋ ਕਿ Canada ਤੋਂ ਵਾਪਸ ਆਇਆ ਔਰ ਜਦੋਂ ਪੇਪਰ ਦੇ ਕੇ ਚਲੇ ਗਏ ਸੀ Canada ਔਰ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਪਤਾ ਲੱਗਿਆ ਕਿ ਪਾਸ ਆਊਟ ਹੋ ਗਏ ਆ। ਔਰ ਹੁਣ ਜਦੋਂ ਜੁਆਇਨਿੰਗ ਸੀ, ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਜੁਆਇਨਿੰਗ ਲੈਟਰ ਇਹਨਾਂ ਨੂੰ ਦਿੱਤੇ ਆ। ਤਾਂ ਹਰਪ੍ਰੀਤ ਕੌਰ ਸੰਧੂ ਸਾਡੇ ਨਾਲ ਨੇ ਜੋ ਕਿ ਅ, Canada ਗਏ ਸੀਗੇ। ਪੁੱਛਾਂਗੇ ਵੀ ਕਿ ਗਏ ਕਿੱਥੇ ਸੀਗੇ, ਕਦੋਂ ਗਏ ਸੀਗੇ ਔਰ ਹੁਣ ਇਹਨਾਂ ਨੇ ਅ, Canada ਛੱਡ ਕੇ ਇਹ ਜੋੜਾ ਵਾਪਸ ਆਇਆ। ਇਹਨਾਂ ਦੇ ਪਤੀ ਵੀ ਜੋ ਸਿਲੈਕਟ ਹੋਏ ਨੇ, ਅਸਿਸਟੈਂਟ ਪ੍ਰੋਫੈਸਰ ਜੁਆਇਨ ਕਰ ਰਹੇ ਨੇ ਔਰ ਇਹ ਵੀ ਅਸਿਸਟੈਂਟ ਪ੍ਰੋਫੈਸਰ ਦੇ ਤੌਰ ਤੇ ਜੁਆਇਨਿੰਗ ਹੋ ਰਹੀ ਹੈ ਇਹਨਾਂ ਦੀ। ਗੱਲਬਾਤ ਕਰਦੇ ਹਾਂ। ਮੈਮ, ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਵੀ ਤੁਹਾਨੂੰ ਔਰ ਇਸ ਲਈ ਵੀ ਤੁਸੀਂ ਸਿਲੈਕਟ ਹੋਏ ਹੋ, ਦੂਜੀਆਂ ਤੁਸੀਂ ਵਾਪਸ ਆ ਗਏ ਹੋ। ਰਿਵਰਸ ਮਾਈਗ੍ਰੇਸ਼ਨ ਵੀ ਕਹਿ ਸਕਦੇ ਹਾਂ ਇਹਨੂੰ, ਕਿਉਂਕਿ ਜਿਸ ਤਰੀਕੇ ਦੇ ਨਾਲ ਲੋਕ ਜਾਂਦੇ ਆ ਪਰ ਇਹ ਕਹਿ ਕੇ ਜ਼ਰੂਰ ਜਾਂਦੇ ਆ ਕਿ ਦਸ ਕੁ ਸਾਲਾਂ ਬਾਅਦ ਪੈਸਾ ਕਮਾ ਕੇ ਮੁੜ ਆਉਣਾ। ਪਰ ਤੁਸੀਂ ਗਏ ਕਦੋਂ ਸੀਗੇ ਤੇ ਵਾਪਸ ਕਦੋਂ ਆਏ ਹੋ?
ਹਾਂਜੀ, ਅਸੀਂ ਦੋ ਹਜ਼ਾਰ ਤੇਈ ਵਿੱਚ ਗਏ ਸੀ ਅਤੇ ਅਸੀਂ ਵਾਪਸ ਦੋ ਹਜ਼ਾਰ ਪੱਚੀ ਜਨਵਰੀ ਦੇ ਵਿੱਚ ਆ ਗਏ ਹਾਂ ਅਤੇ ਅਸੀਂ ਵਿਨੀਪੈਗ Canada ਦੇ ਸ਼ਹਿਰ ਉਹ ਉੱਥੇ ਸਾਡੀ ਰਿਹਾਇਸ਼ ਸੀ ਅਤੇ ਹੁਣ ਅਸੀਂ as a assistant professor husband wife ਦੋਵਾਂ ਨੇ ਪੰਜਾਬੀ ਦੇ ਵਿੱਚ ਜੁਆਇਨ ਕੀਤਾ ਹੈ ਅਤੇ ਅਸੀਂ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਯਤਨਾਂ ਸਦਕਾ ਸਾਡੀ ਭਰਤੀ ਹੈ ਜਿਹੜੀ ਹਾਈ ਕੋਰਟ ਦੇ ਵਿੱਚੋਂ ਬਹਾਲ ਹੋ ਸਕੀ ਅਤੇ ਸਾਨੂੰ ਦੇਸ਼ ਵਾਪਸੀ ਦਾ ਮੌਕਾ ਮਿਲ ਸਕਿਆ।
ਅੱਛਾ, ਅ, ਜਦੋਂ ਇੱਥੇ ਐਗਜ਼ਾਮ ਦੇ ਕੇ ਤੁਸੀਂ Canada ਚਲੇ ਗਏ ਸੀਗੇ ਉੱਥੇ ਕੰਮਕਾਜ ਕਰਨ ਵਾਸਤੇ?
ਐਕਚੁਅਲੀ ਐਗਜ਼ਾਮ ਦੇ ਕੇ ਨਹੀਂ, ਐਗਜ਼ਾਮ ਵੀ ਦਿੱਤਾ, ਮੈਰਿਟ 'ਚ ਵੀ ਆਏ, ਰੈਂਕ ਵੀ ਆਇਆ, ਰਿਜ਼ਲਟ ਵੀ ਆਇਆ, ਸਭ ਕੁਛ ਹੋਇਆ। ਜਦੋਂ ਜੁਆਇਨਿੰਗ ਸੀ ਉਦੋਂ ਸਟੇਅ ਹੋਈ ਸੀ ਸਾਡੀ ਭਰਤੀ ਹਾਈ ਕੋਰਟ ਦੇ ਵਿੱਚ। ਹਾਂਜੀ, ਸਟੇਅ ਹੋ ਗਈ ਸੀ ਅਤੇ ਉਸ ਤੋਂ ਬਾਅਦ ਨਿਰਾਸ਼ਾਜਨਕ ਅਸੀਂ Canada ਦਾ ਰੁੱਖ ਕੀਤਾ ਸੀਗਾ ਅਤੇ ਜਦੋਂ ਦੁਬਾਰਾ ਸਰਕਾਰ ਦੇ ਯਤਨਾਂ ਨਾਲ, ਖਾਸ ਕਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਉਹਨਾਂ ਨੇ ਬਹੁਤ ਜ਼ਿਆਦਾ ਇੰਟਰਸਟ ਸਾਡੀ ਭਰਤੀ 'ਚ ਦਿਖਾਇਆ ਅਤੇ ਕੇਸ ਵੀ ਲੜਿਆ ਅਤੇ ਸਾਡੀ ਭਰਤੀ ਨੂੰ ਹਾਈ ਕੋਰਟ 'ਚੋਂ ਮੁੜ ਬਹਾਲ ਕਰਵਾਇਆ ਅਤੇ ਜਦੋਂ ਦੁਬਾਰਾ ਬਹਾਲ ਹੋਈ ਤਾਂ ਸਾਨੂੰ ਵਾਪਸੀ ਦਾ ਮੌਕਾ ਮਿਲ ਸਕਿਆ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਿਆ ਕਿ ਭਰਤੀ ਬਹਾਲ ਹੋ ਗਈ ਹੈ, ਜੁਆਇਨਿੰਗਸ ਤੁਹਾਡੀਆਂ ਜਿਹੜੀਆਂ ਹੋਣ ਜਾ ਰਹੀਆਂ ਨੇ ਔਰ ਜੁਆਇਨਿੰਗ ਲੈਟਰ ਤੁਹਾਨੂੰ ਮਿਲਣੇ? ਕਦੋਂ ਤੁਹਾਨੂੰ Canada ਬੈਠੇ ਨੂੰ ਪਤਾ ਲੱਗਿਆ ਸੀਗਾ ਫਿਰ?
ਹਾਂਜੀ, ਅਸੀਂ ਇਨ ਟੱਚ ਹੀ ਸੀਗੇ, ਸਾਨੂੰ ਸਾਰੇ ਸਾਡੇ ਫਰੈਂਡਸ ਸੀਗੇ, ਉਹਨਾਂ ਦੇ ਥਰੂ ਸਾਨੂੰ ਪਤਾ ਲੱਗਿਆ ਸੀ। ਅਸੀਂ ਸਾਨੂੰ ਜਦੋਂ ਸਾਡੀ ਭਰਤੀ ਟਵੰਟੀ ਥਰਡ ਆਫ ਸੈਪਟੰਬਰ ਨੂੰ ਬਹਾਲ ਹੁੰਦੀ ਆ ਟਵੰਟੀ ਟਵੰਟੀ ਫੋਰ ਦੇ ਵਿੱਚ, ਸਾਨੂੰ ਉਸੇ ਦਿਨ, ਇਹ ਐਕਚੁਅਲੀ ਇੱਥੇ ਦਿਨ ਸੀ, ਉੱਥੇ ਰਾਤ ਸੀ, ਅਸੀਂ ਰਾਤ ਨੂੰ ਜਾਗਦੇ ਪਏ ਸੀ ਅਤੇ ਅਸੀਂ ਵੇਖਿਆ ਅਤੇ ਸਾਡੀ ਭਰਤੀ ਬਹਾਲ ਹੋਈ, ਅਸੀਂ ਇਮੀਡੀਏਟਲੀ ਵਾਪਸ ਆਏ।
ਸੋਚ ਕੇ ਇਹ ਗਏ ਸੀਗੇ ਕਿ ਇੱਥੇ ਤਾਂ ਕੁਝ ਬਣਿਆ ਨਹੀਂ, ਹੁਣ Canada ਪੀਆਰ ਲੈ ਲਈਏ, ਉੱਥੇ ਕੰਮਕਾਜ ਸੈੱਟ ਕਰ ਲਾਂਗੇ, ਪਰ Canada ਛੱਡ ਕੇ ਤੁਸੀਂ ਹੁਣ ਵਾਪਸ ਆ ਗਏ ਹੋ, ਇੱਥੇ ਤੁਹਾਨੂੰ punjab 'ਚ ਨੌਕਰੀ ਮਿਲ ਗਈ ਹੈ।
ਹਾਂਜੀ ਹਾਂਜੀ ਬਿਲਕੁਲ ਸੋਚ ਕੇ ਤਾਂ ਇਹੀ ਗਏ ਸੀ, ਬਟ ਕਿਤੇ ਨਾ ਕਿਤੇ ਦਿਲ ਦੇ ਵਿੱਚ ਸੀ, ਆਸ ਵੀ ਸੀ ਕਿ ਐਜ਼ ਅ ਜਦੋਂ ਵੀ ਬੁਲਾਇਆ ਜਾਊਗਾ ਪ੍ਰੋਫੈਸਰ, ਕਿਉਂਕਿ ਟੈਸਟ ਕਲੀਅਰ ਕਰਕੇ ਗਏ ਸੀ, ਮੈਰਿਟ 'ਚ ਰੈਂਕ ਆਇਆ ਸੀ ਦੋਨਾਂ ਦਾ, ਕਿ ਜਦੋਂ ਵੀ ਬੁਲਾਇਆ ਜਾਊਗਾ ਤਾਂ ਅਸੀਂ ਜ਼ਰੂਰ ਵਾਪਸ ਆਵਾਂਗੇ ਅਤੇ ਜਦੋਂ ਮੌਕਾ ਮਿਲਿਆ ਤਾਂ ਫਿਰ ਅਸੀਂ ਵਾਪਸੀ ਦਾ ਰੁੱਖ ਕੀਤਾ।
ਆਮ ਤੌਰ ਤੇ ਲੋਕ, ਅਸੀਂ ਪਿਛਲੇ ਦਿਨ ਹੀ ਦੇਖਿਆ, ਬਹੁਤ ਸਾਰੇ ਲੋਕ ਡੋਂਕੀ ਲਾ ਕੇ ਗਏ ਆ ਅਮਰੀਕਾ ਦੀ ਔਰ ਉਹਨਾਂ ਦੇ ਵਿੱਚ ਉਹ ਲੋਕ ਵੀ ਆ ਜਿਹੜੇ ਰਿਟਾਇਰ ਹੋਏ ਸੀ, ਕੋਈ ਫੌਜ ਚੋਂ ਰਿਟਾਇਰ ਹੋਇਆ, ਉਹਨੇ ਸਾਰੀ ਪੈਨਸ਼ਨ ਲਾਤੀ, ਪਰ ਤੁਸੀਂ ਇਸ ਦੇ ਬਿਲਕੁਲ ਉਲਟ ਹੋ, ਤੁਸੀਂ ਉੱਥੇ ਛੱਡ ਕੇ ਆ ਗਏ ਹੋ ਕਿ ਇੱਥੇ ਵੀ ਕੰਮਕਾਜ ਕੀਤਾ ਜਾ ਸਕਦਾ, ਪਰ ਉਹਨਾਂ ਨੇ ਆਪਦੀ ਨੌਕਰੀ ਦੇ ਜਿੰਨੀ ਪੈਨਸ਼ਨ ਸੀ, ਕਮਾਈ ਸੀ, ਸਾਰੀ ਲਾ ਕੇ ਉਹ ਲੋਕ ਚਲੇ ਗਏ। ਔਰ ਤੁਹਾਨੂੰ ਇੱਥੇ ਕੀ ਫਿਊਚਰ ਬ੍ਰਾਈਟ ਨਜ਼ਰ ਆਉਂਦਾ ਜਾਂ ਉਹਨਾਂ ਲੋਕਾਂ ਦੀ ਸੋਚ ਦੇ ਤੁਹਾਨੂੰ ਔਰ ਤੁਹਾਡੀ ਸੋਚ ਕੀ ਡਿਫਰੈਂਸ ਕੀ ਨਜ਼ਰ ਆਉਂਦਾ?
ਐਕਚੁਅਲੀ ਹਰ ਇੱਕ ਦੀ ਆਪਣੀ ਸਾਈਕੋਲੋਜੀ ਹੁੰਦੀ ਆ, ਹਰ ਇੱਕ ਆਪਣੇ ਅਕੋਰਡਿੰਗ ਸੋਚਦਾ ਏ। ਮੈਨੂੰ ਲੱਗਦਾ ਕਿ ਅਸੀਂ ਜੋ ਪੜ੍ਹਿਆ ਲਿਖਿਆ ਵਰਗ ਆ, ਸਾਡੀ ਯੂਨੀਵਰਸਿਟੀਆਂ 'ਚ ਪੀ ਐਚ ਡੀ ਤੱਕ ਦੀਆਂ ਸਾਡੀਆਂ ਸਟੱਡੀਆਂ ਨੇ, ਅਸੀਂ ਹੋਰ ਤਰੀਕੇ ਨਾਲ ਵਿਦੇਸ਼ ਨੂੰ ਸੋਚਦੇ ਸੀ ਅਤੇ ਹੋ ਸਕਦਾ ਜਿਹੜੇ ਸਾਡੇ ਯੂਥ ਪਲੱਸ ਟੂ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਜਾਂਦੇ ਆ, ਉਹ ਹੋਰ ਤਰੀਕੇ ਨਾਲ ਸੋਚਦੇ ਆ। ਅਤੇ ਸਾਨੂੰ ਤਾਂ ਇਹੀ ਸੀ ਕਿ ਅਗਰ ਅਸੀਂ ਤੀਹ ਤੀਹ ਸਾਲ ਇੱਥੇ ਪੜ੍ਹੇ ਹਾਂ, ਇੱਥੋਂ ਦੇ ਕਾਲਜਾਂ 'ਚ ਪੜ੍ਹੇ ਹਾਂ, ਇੱਥੋਂ ਦੇ ਸਕੂਲਾਂ 'ਚ ਪੜ੍ਹੇ ਹਾਂ, ਤਾਂ ਸਾਡੀਆਂ ਸੇਵਾਵਾਂ ਵੀ ਉਹਨਾਂ ਮੁਲਕਾਂ ਨੂੰ ਕਿਉਂ ਜਾਣ? ਅਤੇ ਸਾਡਾ, ਮੇਰਾ ਅਤੇ ਮੇਰੇ ਹਸਬੈਂਡ ਦਾ ਦੋਨਾਂ ਦਾ ਇਹੀ ਸੀ ਕਿ ਅਸੀਂ ਅਗਰ ਕੰਮ ਕਰਨਾ ਤਾਂ ਆਪਣੇ ਦੇਸ਼ 'ਚ ਕਰਨਾ, ਜੇ ਸਾਨੂੰ ਮੌਕਾ ਮਿਲਦਾ ਅਸੀਂ ਸੇਵਾ ਵੀ ਆਪਣੇ ਦੇਸ਼ ਦੇ ਵਿੱਚ ਹੀ ਦੇਵਾਂਗੇ।
ਪਰਿਵਾਰ ਰਾਜੀ ਸੀਗਾ ਫਿਰ ਜਦੋਂ ਤੁਸੀਂ ਆਉਣ ਦਾ ਫੈਸਲਾ ਲਿਆ, ਕਿਉਂਕਿ ਲੱਖਾਂ ਰੁਪਏ ਲਾ ਕੇ ਗਏ ਹੋਵੋਗੇ ਤੁਸੀਂ ਉੱਥੇ, ਪੀ ਆਰ ਗਏ ਸੀ ਕਿ ਤੁਸੀਂ ਜਾਂ ਕਿਵੇਂ?
ਨਹੀਂ ਜੀ, ਪੀ ਆਰ ਤਾਂ ਨਹੀਂ ਗਏ ਸੀ। ਸਾਡਾ ਪਰਿਵਾਰ ਹਾਂਜੀ ਬਹੁਤ ਖੁਸ਼ ਹੈ ਹੁਣ, ਈਵਨ ਕਿ ਸਾਨੂੰ ਕਾਲਸ ਆਈਆਂ ਸਾਰਿਆਂ ਦੀਆਂ ਕਿ ਹੁਣ ਤੁਸੀਂ ਵਾਪਸ ਆ ਜਾਓ, ਕਿ ਤੁਹਾਡੀ ਜਿਹੜਾ ਸਹਾਇਕ ਪ੍ਰੋਫੈਸਰ ਵਜੋਂ ਜੁਆਇਨ ਕਰੋ ਆ ਕੇ। ਪਰਿਵਾਰ ਮੇਰੇ ਇਨ-ਲਾਜ਼ ਵੀ ਅਤੇ ਮੇਰੀ ਆਪਣੀ ਫੈਮਿਲੀ ਵੀ ਸਾਰੇ ਬਹੁਤ ਖੁਸ਼ ਨੇ।
ਅੱਛਾ, ਇਹ ਫੈਸਲਾ ਵੈਸੇ ਡਿਸੀਜਨ ਜਾਣ ਵੇਲੇ ਵਾਲਾ ਟਫ ਲੱਗਿਆ ਤੁਹਾਨੂੰ ਵੀ ਜਦੋਂ ਜਾਣਾ ਸੀਗਾ ਕੈਨੇਡਾ ਨੂੰ, ਜਾਂ ਆਉਣ ਵੇਲੇ ਤੁਹਾਨੂੰ ਲੱਗਿਆ ਕਿ ਡਿਸੀਜਨ ਟਫ ਹੈ? ਕਿਉਂਕਿ ਇੱਥੋਂ ਜਦੋਂ ਇੰਡੀਆ ਛੱਡਣਾ ਸੀ, ਪੰਜਾਬ ਛੱਡ ਕੇ ਤੁਸੀਂ ਕੈਨੇਡਾ ਨੂੰ ਜਾਣਾ ਸੀਗਾ, ਭਰਤੀ ਤੁਹਾਡਾ ਸਾਰਾ ਕੁਝ ਕਲੀਅਰ ਹੋ ਗਿਆ ਸੀ, ਉਹਦੇ ਬਾਵਜੂਦ ਵੀ ਜੁਆਇਨਿੰਗ ਨਹੀਂ ਮਿਲ ਪਾ ਰਹੀ ਸੀਗੀ, ਉਹ ਟਫ ਸੀਗਾ ਜਾਂ ਆਉਣ ਦਾ ਡਿਸੀਜਨ ਕੈਨੇਡਾ ਤੋਂ ਵਾਪਸੀ ਦਾ ਟਫ ਸੀਗਾ?
ਕੈਨੇਡਾ ਜਾਣਾ ਟਫ ਸੀ ਸਾਡੇ ਲਈ, ਕਿਉਂਕਿ ਅਸੀਂ ਜਾਣਾ ਨਹੀਂ ਸੀ ਚਾਹੁੰਦੇ। ਅਸੀਂ ਫਿਰ ਵੀ ਮਨ ਬਣਾਇਆ ਕਿ ਨਹੀਂ, ਨਿਰਾਸ਼ਾ 'ਚ ਨਹੀਂ ਜਾਣਾ, ਉੱਥੇ ਜਾ ਕੇ ਕੰਮ ਕਰ ਲਾਂਗੇ, ਅਤੇ ਅਸੀਂ ਜਾ ਗਏ ਉੱਥੇ। ਆਉਣ ਦਾ ਤਾਂ ਸਾਡਾ ਇਮੀਡੀਏਟ ਹੋਇਆ ਜੀ, ਜਦੋਂ ਭਰਤੀ ਬਹਾਲ ਹੋਈ ਅਸੀਂ ਨਾਲ ਦੀ ਨਾਲ ਟਿਕਟ ਕਰਾ ਕੇ ਵਾਪਸ ਆ ਗਏ।
ਅੱਛਾ, ਕਿੰਨਾ ਖਰਚਾ ਲਾ ਕੇ ਗਏ ਸੀਗੇ ਕੈਨੇਡਾ ਉਸ ਵੇਲੇ?
ਐਕਚੁਅਲੀ ਖਰਚਾ ਤਾਂ ਹੁੰਦਾ ਹੀ ਆ, ਕਾਫੀ ਲੱਖਾਂ ਰੁਪਏ ਖਰਚ ਕਰਕੇ ਗਏ ਸੀਗੇ, ਬਟ ਕੋਈ ਗੱਲ ਨਹੀਂ, dream job is dream job. Thank you.
ਤਾਂ ਹਰਪ੍ਰੀਤ ਕੌਰ ਸੰਧੂ ਸਾਡੇ ਨਾਲ ਸੀਗੇ, ਇਹਨਾਂ ਦੇ ਹਸਬੈਂਡ ਵੀ ਵਾਪਸ ਆ ਗਏ ਕੈਨੇਡਾ ਤੋਂ, ਇਹ ਵੀ ਵਾਪਸ ਆ ਗਏ, ਕਿਉਂਕਿ ਦੋਵੇਂ ਜਣੇ ਅਸਿਸਟੈਂਟ ਪ੍ਰੋਫੈਸਰ ਦੇ ਤੌਰ ਤੇ ਹੁਣ ਜੁਆਇਨਿੰਗ ਲੈਟਰ ਇਹਨਾਂ ਨੂੰ ਮਿਲ ਗਏ ਹੈ। ਇਹਨਾਂ ਨੂੰ ਜੋ ਫੋਨ ਜਾਂਦਾ ਕਿ ਤੁਹਾਡੀ ਜੋ ਹੈ ਜੁਆਇਨਿੰਗ ਹੋਣ ਜਾ ਰਹੀ ਹੈ ਔਰ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ ਜੁਆਇਨਿੰਗ ਲੈਟਰ ਦੇਣੇ ਆ। ਤਾਂ ਹੁਣ ਇਹ ਵਾਪਸ ਆ ਗਏ ਆ ਕੈਨੇਡਾ ਛੱਡ ਕੇ, ਇਹਨਾਂ ਦੇ ਪਤੀ ਵੀ ਆ ਗਏ ਆ, ਦੋਵੇਂ ਜਣੇ ਜੁਆਇਨ ਕਰ ਰਹੇ ਨੇ, ਇੱਕ ਨਾਭਾ ਔਰ ਇੱਕ ਪਟਿਆਲਾ ਦੇ ਕਾਲਜ ਦੇ ਵਿੱਚ, ਜਿੱਥੇ ਇਹ ਹੁਣ ਕਹਿੰਦੇ ਆ ਸੋਚ ਇਹਨਾਂ ਦੀ ਡਿਫਰੈਂਟ ਆ। ਸੋਚ ਇਹਨਾਂ ਨੇ ਕਿਹਾ ਕਿ ਅਸੀਂ ਪੜ੍ਹਾਈ ਲਿਖਾਈ ਇੱਥੇ ਕੀਤੀ ਹੈ, ਸਭ ਕੁਝ ਇੱਥੇ ਕੀਤਾ, ਤਾਂ ਅਸੀਂ ਚਾਹੁੰਦੇ ਹਾਂ ਕਿ ਜੋ ਸਾਡੇ ਸਕਿੱਲਸ ਨੇ ਔਰ ਅਸੀਂ ਚਾਹੁੰਦੇ ਕਿ ਸੇਵਾਵਾਂ ਵੀ ਫਿਰ ਅਸੀਂ ਆਪਣੇ ਮੁਲਕ ਲਈ, ਆਪਣੇ ਪੰਜਾਬ ਨੂੰ ਹੀ ਦਈਏ, ਔਰ ਇਸੇ ਕਰਕੇ ਅਸੀਂ ਕੈਨੇਡਾ ਛੱਡ ਕੇ ਵਾਪਸ ਆਏ ਹਾਂ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Chandigarh.